ਦੇਖੋ ਜੀ, ਸਰਕਾਰਾਂ ਨਹੀਂ ਖੜਨੀਆਂ। ਜੇ ਆਪਾਂ ਸੋਚੀਏ ਨਾ ਸਿੱਖਾਂ ਨਾਲ ਆਪਣੇ, ਨਹੀਂ, ਇਹ ਆਪ ਹੀ ਖੜਨਾ ਪੈਣਾ।
ਪਾਣੀ ਨੂੰ ਤੇ ਅਜੇ ਟਾਈਮ ਲੱਗੂ, ਕਣਕਾਂ ਬੀਜੀਆਂ ਜਾਣਗੀਆਂ ਇੱਥੇ? ਲੱਗਦਾ ਨਹੀਂ।
ਮੁਸ਼ਕਲ ਲੱਗਦਾ, ਇਸ ਵਾਰ ਮੁਸ਼ਕਲ ਲੱਗਦਾ। ਪਿਛਲੇ ਵਾਰ 2023 ਚ ਜਿਹੜਾ ਆਇਆ ਨਾ ਜੀ, ਉਹ 5 ਦਿਨ ਪਾਣੀ ਸਾਡੇ ਰਿਹਾ ਸੀਗਾ। ਠੀਕ ਹੈ ਜੀ। ਮਤਲਬ ਹਫ਼ਤੇ ਕੁ ਦੇ ਵਿੱਚ ਖਾਲੀ ਹੋ ਗਿਆ ਸੀ ਜਿੰਨਾ ਹੋਣਾ ਸੀ ਉਹਨੇ। ਜਿੱਥੋਂ ਜ਼ਿਆਦਾ ਤੋੜ, ਜਿੱਥੋਂ ਹੁਣ ਅਜੇ ਵੀ ਪਾਣੀ ਚੱਲ ਰਿਹਾ ਜ਼ਿਆਦਾ ਤੇਜ਼, ਹਾਂਜੀ, ਉੱਥੋਂ ਉੱਥੇ ਰਹਿ ਗਿਆ ਸੀ ਪਾਣੀ ਤੇ ਉਹ ਜਿੰਨੇ ਏਰੀਏ ਦੇ ਵਿੱਚ ਦੀ ਲੰਘਦਾ ਸੀ ਨਾ, ਉਹ ਏਰੀਏ 'ਚ ਪਾਣੀ 2-2.5 ਮਹੀਨੇ ਲੱਗੇ ਸੀ, ਬਾਕੀ ਸਾਰਾ ਏਰੀਆ ਜਿਹੜਾ ਖਾਲੀ ਹੋ ਗਿਆ। ਤੇ ਐਤਕੀਂ ਜਿਹੜਾ ਵਾ ਤੁਸੀਂ ਹਿਸਾਬ ਲਾ ਲਓ, 11 ਅਗਸਤ ਨੂੰ ਸਾਡਾ ਬੰਨ੍ਹ ਟੁੱਟਿਆ ਤੇ ਅੱਜ 9 ਹੋ ਗਈ ਹੈ, ਮਹੀਨਾ, ਕੱਲ੍ਹ ਨੂੰ ਮਹੀਨਾ ਹੋਣਾ।
ਆਹੋ, ਮਹੀਨਾ।
ਤੇ ਇਹ ਜਿਹੜਾ ਵਾ ਜੇ ਪਾਣੀ ਹੀ ਨਹੀਂ ਘਟ ਰਿਹਾ
ਆ। 20 ਦਿਨ ਤਾਂ ਇਹਦੀ ਉਮੀਦ ਹੀ ਨਹੀਂ ਕੋਈ, ਮਤਲਬ ਘਟੂਗਾ ਜਾਂ ਨਿਕਲੂਗਾ।
ਹਾਂਜੀ।
ਪਰ ਉਹ ਉੱਚਾ ਨਿਕਲਣਾ ਫਿਰ ਵੀ ਔਖਾ ਹੀ ਹੈ।
ਪਾਣੀ ਤੇ ਦਰਿਆ ਉੱਚੀ ਥਾਂ ਤੇ ਆ, ਜ਼ਮੀਨਾਂ ਨੀਵੀਆਂ।
ਬੰਨ੍ਹ ਬੱਝੂ ਤਾਂ ਹੀ
ਇਹ ਰੁਕਣਾ ਪਾਣੀ। ਆ ਤੇ ਇਹ ਪਾਣੀ ਵੀ ਤੇ ਪੱਧਰਾ ਵਾ ਨਾ, ਪਾਣੀ ਜਾਣਾ ਵੀ ਤੇ।
ਆਹ ਜਿਵੇਂ ਡੇਅਰੀ ਡੂਰੀ ਕੰਮ ਲੈ ਕੇ ਆਉਂਦੇ ਕੋਈ?
ਹਾਂਜੀ, ਇਹ ਡੇਅਰੀ ਆਪਣੀ, ਮਤਲਬ ਘਰ ਘਰ ਦੁੱਧ ਮੰਨ ਲਓ ਕੁਛ ਅੱਡਿਆਂ ਤੇ ਪਾ ਜਾਂਦੇ ਸਭ, ਵੇਰਕਾ ਡੇਅਰੀ ਵਾਲੇ ਆ ਜੀ।
ਅੱਛਾ, ਅੱਛਾ।
ਇਹਨਾਂ ਨੇ ਮੰਨ ਲਓ ਕੁਛ ਤਾਂ ਡੰਗਰ ਮੰਨ ਲਓ ਘਰੋਂ ਕੁਛ ਲੈ ਗਏ ਕੁਛ ਪਰਿਵਾਰ, ਕੁਛ ਇੱਥੇ ਡੰਗਰ ਹੈਗੇ ਨੇ ਮੰਨ ਲਓ ਕੁਛ।
ਅੱਛਾ ਜੀ, ਹੈਗੇ।
ਇਹ ਜਿਵੇਂ ਭਾਜੀ ਇੱਥੇ ਇਹ ਹਾਲਾਤ ਬਣੇ ਆ, ਜਿਹੜੀ ਕੋਈ ਜਿਵੇਂ ਕੀ ਇੱਥੇ ਰਾਹਤ ਸਮੱਗਰੀ ਹੈ ਜੀ, ਕੀ ਚੀਜ਼ ਦੀ ਜੀ ਬਹੁਤਾਤ?
ਜਿਵੇਂ ਬਾਅਦ ਚ ਵੀ ਹੋਵੇ।
ਬਾਅਦ ਚ ਵੀ ਲੋੜ ਹੋਵੇ ਤੇ ਅੱਜ ਵੀ ਜਿਹੜੀ ਪਹਿਲ ਕਿਸ ਚੀਜ਼
ਮਤਲਬ ਮੇਨ ਆ।
ਬੇਨਤੀ ਇਹ ਆ ਸਾਨੂੰ, ਅਸੀਂ ਨਾ ਚਲੋ ਐਸ ਵਾਰ ਸਾਡਾ ਇੰਨਾ ਸਹਿਯੋਗ ਹੋਇਆ, 2023 ਚ ਨਹੀਂ ਸੀ ਇੰਨਾ ਹੋਇਆ ਤੇ 23 ਦੇ ਵਿੱਚ ਚਲੋ ਛੇਤੀ ਖਾਲੀ ਵੀ ਹੋ ਗਿਆ। ਹਾਂਜੀ। ਤੇ ਮੁੜ ਕੇ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਠੀਕ ਹੈ ਜੀ, ਤੇ ਸਾਡਾ ਰਾਣਾ ਇੰਦਰ ਪ੍ਰਤਾਪ ਜਿਹੜੇ ਉਹ ਇੰਦਰ ਪ੍ਰਤਾਪ ਪੈਸਾ ਲਾਈ ਗਿਆ। ਹਾਂਜੀ। ਮਹਾਂਪੁਰਸ਼ ਸੇਵਾ ਲਿਆ ਕੇ ਤੇ ਲੰਗਰ ਲਿਆ ਕੇ, ਸੰਗਤਾਂ ਲਿਆ ਕੇ ਤੇ ਉਹ ਸਾਡਾ ਉਹਨਾਂ ਨੇ ਕੀਤਾ।
ਠੀਕ ਹੈ ਜੀ।
2000 ਤੇ ਐਤਕੀਂ ਇਹ ਗੱਲ ਆ ਵੀ ਐਤਕੀਂ ਪਾਣੀ ਵੀ ਲੰਬਾ ਚੱਲ ਰਿਹਾ ਤੇ ਸਹਿਯੋਗ ਵੀ ਸਾਨੂੰ ਇੰਨਾ ਕੁ ਜ਼ਿਆਦਾ ਮਿਲ ਰਿਹਾ ਵੀ।